ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਨਮੁਖ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਸੱਤ ਰਾਤਾਂ। ਘੋਰ ਮੱਸਿਆ ਦੀ ਕਾਲੀ ਰਾਤ ਵਾਂਗੂੰ ਬੜੀਆਂ ਕਾਲੀਆਂ ਆਈਆਂ ਸੀ ਸੱਤ ਰਾਤਾਂ। ਘੋਰ ਮੱਸਿਆ ਦੀ ਕਾਲੀ ਰਾਤ ਵਾਂਗੂੰ ਬੜੀਆਂ ਕਾਲੀਆਂ ਆਈਆਂ ਸੀ ਸੱਤ ਰਾਤਾਂ। ਬੱਦਲ ਜ਼ੁਲਮ ਦੇ ਗੜਕੇ ਸੀ ਦਿਨ ਰਾਤੀਂ, ਕਾਲੀ ਘਟਾ ਵਾਂਗ ਛਾਈਆਂ ਸੀ ਸੱਤ ਰਾਤਾਂ। ਮਾਤਾ ਗੁਜਰੀ ਤੇ ਪੋਤਰੇ ਕੈਦ ਕਰਕੇ ਦੁਸ਼ਟਾਂ ਖੁਸ਼ੀਆਂ ਮਨਾਈਆਂ ਸੀ ਸੱਤ ਰਾਤਾਂ। ਕਿਵੇਂ ਸੂਬੇ ਨੂੰ ਕਰਮ ਸਲਾਮ ਦੋਵੇਂ, ਇਹ ਵਿਉਂਤਾਂ ਬਣਾਈਆਂ ਸੀ ਸੱਤ ਰਾਤਾਂ। ਕਿਵੇਂ ਕਰਨ ਕਬੂਲ ਇਸਲਾਮ ਦੋਵੇਂ, ਇਹ ਵੀ ਸੋਚਾਂ ਦੌੜਾਈਆਂ ਸੀ ਸੱਤ ਰਾਤਾਂ। ਏਸੇ ਖੁਸ਼ੀ 'ਚ ਦੁੰਬੇ ਉਹ ਖਾ ਰਹੇ ਸੀ ਤੇ ਸ਼ਰਾਬਾਂ ਪਿਲਾਈਆਂ ਸੀ ਸੱਤ ਰਾਤਾਂ। ਦਾਦੀ ਪੋਤਰੇ ਭੁੱਖੇ ਤਿਰਹਾਏ ਰੱਖ ਕੇ ਜ਼ੁਲਮੀ ਹੱਦਾਂ ਮੁਕਾਈਆਂ ਸੀ ਸੱਤ ਰਾਤਾਂ। ਪੜ੍ਹ ਸੁਣ ਕੇ ਕੰਬਣੀ ਛਿੜ ਜਾਂਦੀ, ਕਿਵੇਂ ਕਿੱਦਾਂ ਬਿਤਾਈਆਂ ਸੀ ਸੱਤ ਰਾਤਾਂ। ਪੜ੍ਹ ਸੁਣ ਕੇ ਕੰਬਣੀ ਛਿੜ ਜਾਂਦੀ, ਕਿਵੇਂ ਕਿੱਦਾਂ ਬਿਤਾਈਆਂ ਸੀ ਸੱਤ ਰਾਤਾਂ। ਠੰਡੇ ਬੁਰਜ ਅੰਦਰ ਠੰਡੀ ਥਾਂ ਉੱਤੇ ਠੰਡੀਆਂ ਠਾਰ ਲੰਘਾਈਆਂ ਸੀ ਸੱਤ ਰਾਤਾਂ। ਠੰਡੇ ਬੁਰਜ ਅੰਦਰ ਠੰਡੀ ਥਾਂ ਉੱਤੇ ਠੰਡੀਆਂ ਠਾਰ ਲੰਘਾਈਆਂ ਸੀ ਸੱਤ ਰਾਤਾਂ। ਠੁਰ ਠੁਰ ਕਰਦੇ ਰਹੇ ਠੰਡ ਨਾਲ ਲਾਲ ਦੋਵੇਂ, ਬਿਨ ਰਜਾਈਆਂ ਤੋਂ ਲਾਈਆਂ ਸੀ ਸੱਤ ਰਾਤਾਂ। ਆਪਣੇ ਲਾਲ ਦੇ ਲਾਲਾਂ ਦੇ ਨਾਲ ਬਾਤਾਂ ਚੜ੍ਹਦੀ ਕਲਾ ਨਾਲ ਪਾਈਆਂ ਸੀ ਸੱਤ ਰਾਤਾਂ। ਕਿਤੇ ਧਰਮ ਤੋਂ ਥਿੜਕ ਨਾ ਡੋਲ ਜਾਵਣ, ਪੱਕਿਆਂ ਕਰਨ ਲਈ ਲਾਈਆਂ ਸੀ ਸੱਤ ਰਾਤਾਂ। ਕਿਤੇ ਧਰਮ ਤੋਂ ਥਿੜਕ ਨਾ ਡੋਲ ਜਾਵਣ, ਪੱਕਿਆਂ ਕਰਨ ਲਈ ਲਾਈਆਂ ਸੀ ਸੱਤ ਰਾਤਾਂ। ਆਪਣਾ ਸੀਸ ਝੁਕਾਉਣਾ ਨਹੀਂ ਕਿਸੇ ਅੱਗੇ, ਇਹ ਸਭ ਗੱਲਾਂ ਸਮਝਾਈਆਂ ਸੀ ਸੱਤ ਰਾਤਾਂ। ਲਾਲੀ ਚੜ੍ਹੀ ਸੀ ਲਾਲਾਂ ਦੇ ਚਿਹਰਿਆਂ ਤੇ, ਚੜ੍ਹਦੀ ਕਲਾ ਲਿਆਂਦੀਆਂ ਸੀ ਸੱਤ ਰਾਤਾਂ।
ਲਾਲੀ ਚੜ੍ਹੀ ਸੀ ਲਾਲਾਂ ਦੇ ਚਿਹਰਿਆਂ ਤੇ, ਚੜ੍ਹਦੀ ਕਲਾ ਲਿਆਈਆਂ ਸੀ ਸੱਤ ਰਾਤਾਂ। ਚੜ੍ਹਦੀ ਕਲਾ ਲਿਆਈਆਂ ਸੀ ਸੱਤ ਰਾਤਾਂ। ਧੰਨਵਾਦ।